ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜ਼ੀ ਸੂਈ ਆ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ?
ਠੀਕ ਠਾਕ ਬਾਈ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਗੁਰਦੀਪ ਸਿੰਘ ਵੀਰੇ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਇੱਧਰ ਪੱਖੋ ਕੈਂਚੀਆਂ ਗਾ, ਇੱਧਰ ਭਦੌੜ ਆ ਗਿਆ, ਇੱਧਰ ਪਧਾਤਾ।
ਮੋਬਾਈਲ ਨੰਬਰ ਬੋਲ ਦਿਓ।
98774।
ਕਿਹੜਾ ਸੂਆ ਸੂਈ ਆ ਵਹਿੜ?
ਇਹ ਵੀਰੇ ਤੀਜਾ ਗਈ।
ਕਦੋਂ ਸੂਈ ਹੈ ਵੀਰੇ?
ਇਹਨੂੰ ਤੀਜਾ ਦਿਨ ਹੀ ਹੋ ਗਿਆ।
ਬੱਚਾ ਕੀ ਆ ਮਗਰ?
ਬੱਸਾ ਗਾ।
ਬੱਚਾ ਖੜਾ ਗਾ, ਠੀਕ ਆ। ਕਿੰਨਾ ਕੁ ਬੌਲਾ ਹੁਣ ਤਿਆਰ?
ਇਹਦੇ ਥੱਲੇ ਵੀਰੇ ਆਪਾਂ ਨੂੰ 15 ਕਿਲੋ ਬੋਲਾ ਕਹਿ ਕੇ ਦਿੱਤਾ, ਆਪਾਂ ਤੜਕੇ ਲਿਆਂਦੀ, ਆਪਾਂ ਹੀ ਵੀਡੀਓ ਪਵਾਤੀ।
ਓਕੇ ਬਾਈ।
ਇਹਦਾ ਰਿਕਾਰਡ ਦੱਸਿਆਗਾ 25 ਕਿਲੋ ਦਾ, ਆਪਾਂ 20 ਕੁ ਮੰਨ ਕੇ ਲੈਤੀ ਹੈ।
ਠੀਕ ਆ ਬਾਈ। ਭਾਈ ਦੋ ਡੰਗ ਚੋ ਲੇ ਹਨਾ ਬਾਈ।
ਹਾਂ।
ਫੇਸ ਦੀ ਬਿਊਟੀ ਚੰਗੀ ਆ, ਲੇਵਾ ਨੇੜੇ ਤੋਂ ਚੈੱਕ ਕਰਵਾਨੇ ਆ। ਥਣ ਥੁਣ ਬੜਾ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ। ਖੋਲੀ ਬਾਈ, ਤੋਰੀ ਮਾੜੀ। ਬੱਚਾ ਆ ਗਿਆ ਮਗਰ ਬੱਚਾ, ਕੱਦ ਚੰਗਾ, ਅਡਰ ਚੰਗਾ। ਚਵਾਈ ਕਿਵੇਂ ਆ ਬਾਈ?
ਚਵਾਈ ਪੂਰੀ ਵਧੀਆ ਵੀਰੇ।
ਠੰਡੀ ਠੁੰਡੀ ਕਿਵੇਂ ਆ?
ਮੈਂ ਕਿਹਾ ਵਾਧੂ।
ਠੀਕ ਆ। ਚਵਾਈ ਬਾਈ ਕਹਿੰਦੇ ਇੱਕ ਨੰਬਰ ਆ, ਠੰਡੀ ਸੀਲ ਫੁੱਲ ਆ, ਬਰੀਡ ਚੰਗੀ ਆ, ਬੱਚਾ ਮਗਰ ਬੱਚਾ ਬਾਈ। ਲੇਵਾ ਬੜਾ ਕਮਾਲ ਦਾ ਤਿਆਰ ਕਰਿਆ ਹਨਾ, ਬਹੁਤ ਸੋਹਣਾ ਆਰਡਰ।
ਐ ਤਾਂ ਵੀਰੇ ਪੂਰਾ ਗਾ, ਦੁੱਧ ਤਾਂ ਕੱਢ ਦੂਗੀ ਬੈਠ, ਵੈਸੇ ਆਪਾਂ ਤਾਂ ਘੱਟ ਹੀ ਗਿਆ।
ਠੀਕ ਆ।
ਮੁੜ ਕੇ ਅਗਲਾ ਫਿਰ ਕਹਿ ਦਿੰਦਾ ਲਾਂਭੇ ਦੇਈ ਜਾਂਦਾ, ਆਪਾਂ ਪਹਿਲੇ ਹੀ ਘੱਟ ਗਿਆ ਤਾਂ।
ਸਹੀ ਆ ਬਾਈ। ਤੇ ਕੀ ਮੁੱਲ ਆ ਫਿਰ ਜਾਇਜ਼?
ਮੁੱਲ ਵੀਰੇ ਇਹਦਾ ਜਮਾ ਦੇਣ ਲੈਣੀ ਯਾਰ, ਬਸ ਬਾਹਲਾ ਸ਼ੋਰ ਛੱਪੇ ਨਾ ਪਵੇ, 57,000 ਰੁਪਈਆ।
57,000 ਦੀ ਵਹਿੜ ਬਾਈ ਕਹਿੰਦਾ ਦੇ ਦਿਆਂਗੇ, ਮਾੜਾ ਮੋਟਾ ਮਾਨਤਾਨ ਹੋ ਜਾਊਗਾ।
ਹਾਂ, ਮੁੱਲ ਕਰਾਉਣ ਨੂੰ ਹੋਰ ਵੱਧ ਕਰਾ ਲੂ ਭਾਵੇਂ।
ਮੁੱਲ ਬਾਈ ਨੇ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ ਬਾਈ।
ਹਾਂ,
ਵਹਿੜ ਚੰਗੀ ਆ, ਥਣ ਲੇਵਾ ਚੰਗਾ, ਲੇਵੇ ਵਾਲੀ ਵਹਿੜ ਆ ਬਾਈ। ਤੇ ਚਾਰ ਚੁਫੇਰੇ ਤੋਂ ਲੇਵਾ ਚੈੱਕ ਕਰ ਲਓ, ਪੂਰਾ ਪੰਡ ਵਾਲਾ ਲੇਵਾ, ਮੁੱਠੀ ਵਾਲਾ ਥਣ। ਬੱਚੇ ਦਾ ਕਰਦੀ ਆ ਹਨਾ, ਬੱਚੇ ਦਾ ਬਾਹਲਾ ਕਰਦੀ ਆ।
ਮੋੜ ਦੇ ਭਰਾ।
ਠੰਡੀ ਬਹੁਤ ਆ ਹਨਾ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹੁਣ ਠੰਡੀ ਤਾਂ ਵਾਧੂ, ਉਹਦੇ ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ।
ਮਾਰਦੇ ਤਾਂ ਨਾ ਬਾਈ।
ਇਹ ਲੈ।
ਲੈ ਚੋਣ ਚੈੱਕ ਕਰਿਓ ਕਰਮ ਵਾਲੀ ਦਾ, ਚਵਾਈ ਚੰਗੀ ਆ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ।
ਲੈ, ਪੂਰੀ ਵਧੀਆ ਵੀਰੇ। ਲੈ ਆ ਪਰਲੇ ਦੋ ਥਣਾਂ ਇਹ ਵੀ ਮਾਰ ਦਿੰਦੇ।
ਲੈ
ਲੈ ਲੈ, ਪੂਰੀ ਵਧੀਆ ਵੀਰੇ।
ਚਵਾਈ ਚੰਗੀ ਆ ਨਾ, ਕਿਆ ਬਾਤ ਆ, ਇੱਕ ਨੰਬਰ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਮੋਟਾ ਮੋਟਾ ਚੋਣ ਆ, ਨਿਬੜਦੀ ਆ ਚਵਾਈ ਤਾਂ। ਬੰਨ੍ਹ ਦੇ ਬੱਚਾ, ਬੰਨ੍ਹ ਦੇ, ਥਣ ਦਿਖਾ ਦਿੰਦੇ ਮੈਨੂੰ ਨੇੜ ਤੋਂ, ਮੂਹਰੀ ਬੰਦ ਜਾਏ।
ਪੂਰੇ ਥਾਂ 'ਚ ਹੈ ਨਹੀਂ।
ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਨਾੜਾਂ ਨੂੜਾਂ ਫੁੱਲ ਚੰਗੀ। ਮੁੱਲ ਬਾਈ ਨੇ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਅੱਗੇ 2 ਨੰਬਰ, ਕਿਹੜਾ ਸੂਆ ਸੂੰਦੀ ਹੈ, ਕਿੰਨੇ ਕੁ ਦਿਨ ਲਊ?
ਇਹ ਵੀਰੇ ਗੱਭਣ ਆ ਜੀ। ਇਹ ਵੀਰੇ ਬਸ 4-5 ਕੁ ਦਿਨ ਲੈ ਜੀ।
ਠੀਕ ਆ। ਸੂਆ ਕਿਹੜਾ, ਦੂਜਾ ਹੀ?
ਇਹ ਵੀ ਤੀਜਾ ਹੀ ਆ ਬਾਈ।
ਤੀਜਾ ਹੀ ਮੰਨ। ਠੀਕ ਆ ਬਾਈ।
ਹਾਂ,
ਕੱਚੀ ਕੱਚੀ ਹੈ। ਕਿੰਨਾ ਕੁ ਰਿਕਾਰਡ ਵੀਰੇ ਦੁੱਧ ਦਾ ਤੂੰ?
ਇਹਦਾ ਵੀਰੇ 25 ਕਿਲੋ ਦੁੱਧ ਦਾ ਰਿਕਾਰਡ ਦੱਸਿਆ, ਸੀਮਨ ਵੀ ਇਹਦੇ ਸੈਕਸ਼ਨ ਭਰਾਇਆ ਹੋਇਆ ਦੱਸਿਆ, ਪਰ ਆਪਾਂ ਕਹਿੰਦੇ ਨਹੀਂ ਯਾਰ।
ਠੀਕ ਆ।
ਹਾਂ।
ਖੋਲ ਦੇ ਮਾੜੀ, ਤੋਰ ਦੇ ਬਾਈ। ਲੇਵਾ ਇੱਕ ਨੰਬਰ, ਥਣ ਬਹੁਤ ਚੰਗਾ ਯਾਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬਰੀਡ ਇੱਕ ਨੰਬਰ, ਪ੍ਰਿੰਟ ਪ੍ਰਿੰਟ ਕਰਮਾਂ ਦਾ ਬੜਾ ਚੰਗਾ, ਬਿਊਟੀ ਚੰਗੀ ਆ ਨਾ, ਕਿਆ ਬਾਤ। ਪਲੀ ਵੀ ਚੰਗੀ ਆ, ਕੱਦ ਕਾਠ ਵਾਲੀ ਆ, ਜਾਨ ਵਾਲੀ ਵਹਿੜ ਆ ਬਾਈ।
ਇਹਦਾ ਮੁੱਲ ਭਰਾ ਜਾਇਜ਼ ਆ?
ਇਹਦਾ ਮੁੱਲ ਵੀਰੇ 76,000 ਆ।
70,000। ਮਾਣ ਤਾਣ ਹੋ ਜੂ?
ਮਾਣ ਤਾਣ ਹੋ ਜੂ।
ਓਕੇ ਬਾਈ, 70,000 ਰੁਪਿਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਸਾਰੀਆਂ ਬਲ ਢਿੱਲਾਂ ਕੱਢੂ, ਫੇਰ ਕਰਮ ਵਾਲੀ ਨੇ ਸੂਣਾ। ਇੱਕ ਬਾਈ ਕੋਲੇ ਵੱਛੀ ਆ ਬਾਈ, ਕਿੰਨੀ ਕੁ ਉਮਰ ਹੈ ਇਹਦੀ?
ਇਹ ਵੀਰੇ ਖੀਰੀ ਹੈ, ਸਾਲ ਕੁ ਦੀ ਹੋਈ।
ਸਾਲ ਦੀ ਉਮਰ, ਦੰਦੋਂ ਖੀਰੀ ਨੇ।
ਹਾਂ।
ਕਿਆ ਬਾਤ ਆ। ਖੋਲੀ ਮਾੜੀ ਤੋਰੀ। ਕਿੰਨਾ ਕੁ ਰਿਕਾਰਡ ਆ ਇਹਦੀ ਮਾਂ ਦਾ ਬਾਈ?
ਇਹ ਤਾਂ ਵੀਰੇ 25 ਕਿਲੋ ਇਹਦੀ ਮਾਂ ਦਾ ਰਿਕਾਰਡ ਤਾਂ।
ਬਿਊਟੀ ਬੜੀ ਚੰਗੀ ਆ ਫੇਸ ਨਾਸਾਂ ਨੂਸਾਂ ਗੁਲਾਬੀ।
ਘਰੇਲੂ ਪਰਿਵਾਰ ਤੋਂ ਆਈ ਵੀ ਆ ਵੀ।
ਠੀਕ ਆ ਬਾਈ।
ਤੂੜੀ ਤੇ ਪਲੀ ਵੀ ਵੱਛੀ ਆ, ਕੋਈ ਚਾਰ ਚੂਰ ਤੇ ਨਹੀਂ।
ਠੀਕ ਆ ਬਾਈ। ਲੈ। ਚੰਗੀ ਆ ਨਾ ਵੱਛੀ ਹੁਣ?
ਹਾਂ ਬਾਈ, ਪੂਰੀ ਬਈ ਟੌਪ ਆ ਗਈ।
ਕੀ ਮੁੱਲ ਜਾਇਜ਼ ਆ ਮੁੱਲ ਨਾ?
ਇਹਦਾ ਵੀਰੇ ਮੁੱਲ ਆਪਾਂ ਫੋਨ ਤੇ ਕਰਾਂਗੇ।
ਜਾਇਜ਼ ਹੀ ਹੋ?
ਹਾਂ, ਬਸ ਜਾਇਜ਼ ਜੀ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਵੱਛੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਡਾਇਮੰਡ ਪੀਸ ਆ, ਨਗੀਨਾ ਹੀ ਆ ਬਾਈ।
ਸੈਕਸ਼ਨ ਸੀ ਬੰਦੀ ਵੱਛੀ ਹੈ।
ਠੀਕ ਆ ਬਾਈ, ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।